ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਸ਼ਹਿਰ ਆਏ ਆ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀ ਭਾਈ ਉਹਨਾਂ ਦਾ ਨਾ ਇੱਕ ਝੋਟੀ ਆ, ਬਾਕੀ ਇਹਨਾਂ ਦਾ ਬਾਹਰ ਦਾ ਆ ਗਿਆ ਵੀਜ਼ਾ, ਉਹਦਾ ਕਰਕੇ ਇਹਨਾਂ ਵੇਚ ਦੇਣੀ ਆ, ਕੱਲੀ ਸਿੰਗਲ ਹੀ ਆ। ਬਾਕੀ ਹੋਰ ਵੀ ਪਸ਼ੂ ਹੈਗੇ ਆ ਦੋ ਚਾਰ, ਚਲੋ ਥੋੜ੍ਹੇ ਥੋੜ੍ਹੇ ਕੱਚੇ ਜਾਂਦੇ, ਉਸ ਤਰੀਕੇ ਨਾਲ ਜਿੱਦਾਂ ਜਿੱਦਾਂ ਜਿਹੜੀ ਜਿਹੜੀ ਸੂਤਰ ਆਈ ਜਾਂਦੀ ਸਾਰੀਆਂ ਹੀ ਦੇ ਦੇਣੀਆਂ। ਤੇ ਇਹ ਤਿਆਰ ਆ, ਤੇ ਬਾਕੀ ਕਰਦੇ ਆ ਗੱਲ ਬਾਤ ਤੇ ਲੈਨੇ ਇਹਦੀ ਪੂਰੀ ਡਿਟੇਲ। ਹਾਂਜੀ ਆਓ ਜੀ, ਆਓ ਇੱਧਰ ਆ ਜਾਓ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਚੜ੍ਹਦੀ ਕਲਾ ਵੀਰ ਜੀ।
ਹਾਂਜੀ, ਤੇ ਫਿਰ ਝੋਟੀ ਦੇ ਦੇਣੀ ਆ?
ਹਾਂਜੀ ਵੀਰ ਜੀ, ਦੇ ਦੇਣੀ ਆ, ਬਾਹਰ ਜਾਣਾ ਫਿਰ ਨਹੀਂ ਸਾਂਭਣੀ, ਬੰਦਾ ਤਾਂ ਹੈ ਨਹੀਂ ਮੇਰੇ ਕੋਲ।
ਠੀਕ ਹੈ ਜੀ। ਹਾਂ, ਤੇ ਕੀ ਡਿਟੇਲ ਜਿਹਦੀ, ਨਾਲੇ ਨਾਮ ਨਾਮ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਲਖਵਿੰਦਰ ਸਿੰਘ, ਐਡਰੈਸ ਅਜਨਾਲਾ ਹੀ ਆ, ਸ਼ਹਿਰ ਅਜਨਾਲਾ, ਵੀ ਪੀ ਓ ਅਜਨਾਲਾ ਜੀ।
ਹਾਂਜੀ, ਤੇ ਐਡਰੈਸ? ਅੱਛਾ ਜੀ, ਅਜਨਾਲਾ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਹਾਂਜੀ, ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਅਠਤਾਲੀ ਅਠਵੰਜਾ ਇੱਕ ਇਕਤਾਲੀ।
ਹਾਂਜੀ ਠੀਕ ਹੈ ਜੀ। ਤੇ ਕੀ ਡਿਟੇਲ ਜੇ ਝੋਟੀ ਦੀ?
ਝੋਟੀ ਵੀਰ ਜੀ ਇਹ ਦੂਜੇ ਸੂਏ ਸੂਣੀ ਆ ਇੱਕ।
ਅੱਛਾ, ਦੂਜੇ ਸੂਏ ਸੂਣੀ ਆ।
ਹਾਂ, ਪਹਿਲੇ ਸੂਏ ਨੇ ਚੌਦਾਂ ਚੌਦਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਤੇ ਐਰਕਾ ਸੋਲਾਂ ਪਲੱਸ ਕਰੂਗੀ ਇਹ।
ਹਾਂਜੀ ਹਾਂਜੀ। ਤੇ ਕਿੰਨਾ ਚਵਾਜੂ ਐ ਕੀ? ਠੀਕ ਹੈ, ਚਲੋ ਕੋਈ ਪੰਦਰਾਂ ਮੰਨ ਕੇ ਲਵੇ ਭਰਾ। ਤੇ ਤੋਰੋ ਇਹਨੂੰ ਥੋੜ੍ਹਾ ਜਿਹਾ।
ਤੇ ਘਰ ਦੀ ਝੋਟੀ ਆ
ਦਿਨ ਕਿੰਨੇ ਖੜੂ? ਅੱਛਾ ਅੱਛਾ, ਕਿੰਨੇ ਦਿਨ ਖੜੂਗੀ ਹੁਣ ਇਹ?
ਇਹ। ਦਿਨ ਵੀਰ ਜੀ ਅਜੇ ਦਸ ਲੈ ਜਾਣੇ ਨੇ ਹੋਰ।
ਅੱਛਾ, ਦਸ ਦਿਨ ਲੈ ਜੂਗੀ। ਹਾਂਜੀ ਵੀਰ ਜੀ, ਤੋਰੋ ਇਹਨੂੰ,
ਹਾਂਜੀ, ਛੋਟੇ ਫੜੀ ਹੋਰ ਮੇਰਾ ਵੀਰ
ਤੋਰ ਦੋ, ਉਹ ਉਧਰ ਨੂੰ ਲੰਮੀ ਤੋਰ ਦੋ। ਲਓ ਜੀ, ਹੋਰ ਵੀ ਵੀਰ ਕੋ ਪਸ਼ੂ ਹੈਗੇ, ਪਰ ਜਿੱਦਾਂ ਜਿੱਦਾਂ ਹੈਗੇ ਆਂਦੇ ਉਸ ਤਰੀਕੇ ਨਾਲ ਸੇਲ ਕਰਦੇ ਨੇ ਸਾਰੇ ਹੀ ਪਸ਼ੂ।
ਬੰਦੇ ਲੇਬਰ ਤੇ ਨਹੀਂ ਸਾਂਭ।
ਆਹ ਸ਼ਹਿਰ ਦੇ ਵਿੱਚ ਆ, ਅਜਨਾਲਾ ਸ਼ਹਿਰ ਆ, ਤੇ ਉਹਦਾ ਕਰਕੇ ਫਿਰ ਤੁਹਾਨੂੰ ਪਤਾ ਲੇਬਰ ਲੂਬਰ ਨਹੀਂ ਸ਼ਹਿਰਾਂ 'ਚ ਲੱਭਦੀ। ਤੇ ਪਸ਼ੂ ਜਿੱਦਾਂ ਜਿੱਦਾਂ ਵੀ ਸੂਤਰ ਆਉਂਦੇ ਜਾਂਦੇ ਆ, ਹੋਰ ਵੀ ਆ ਵੇਖੋ ਹੋ ਗਈਆਂ ਝੋਟੀਆਂ ਮੱਝਾਂ ਵਿੱਚ। ਤੇ ਬਾਕੀ ਚਲੋ ਆਂਦੇ ਵੀ ਮਹੀਨੇ ਮਹੀਨੇ, ਕੋਈ ਮਹੀਨੇ ਦੀ ਕੱਚੀ ਆ, ਕੋਈ ਪੰਦਰਾਂ ਦਿਨਾਂ ਦੀ ਕੱਚੀ, ਜਿੱਦਾਂ ਜਿੱਦਾਂ ਸੂਤਰ ਆਈ ਗਈਆਂ ਦੇ ਦੇਣੀਆਂ ਸਾਰੀਆਂ ਹੀ। ਇਹ ਬਹੁਤ ਕਮਾਲ ਦੀ ਜੰਮੀ ਪਲੀ ਝੋਟੀ ਆ ਪੂਰੀ। ਹਾਂ ਮੋੜ ਲਿਆਓ ਵੀਰ ਜੀ, ਮੋੜ ਲਿਆਓ। ਕਿਉਂਕਿ ਸ਼ਹਿਰ ਇਹਨਾਂ ਦਾ ਅਜਨਾਲਾ ਜੀ, ਪੂਰੀ ਕੱਦ ਵਜਨ ਵਾਲੀ ਆ। ਕੋਈ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ ਕਿ ਦੇ ਇਹਨਾਂ ਸਾਰਾ ਹੀ ਮਾਲ ਦੇਣਾ, ਪਰ ਚਲੋ ਜਿੱਦਾਂ ਜਿੱਦਾਂ ਸੂਤਰ ਆਉਂਦੀਆਂ ਗਈਆਂ, ਕਿਉਂਕਿ ਫੈਮਿਲੀ ਸਾਰੀ ਇਹਨਾਂ ਦੀ ਬਾਹਰ ਆ, ਤੇ ਫਿਰ ਲੇਬਰ ਲੂਬਰ ਸ਼ਹਿਰਾਂ 'ਚ ਲੱਭਦੀ ਨਹੀਂ ਆ, ਕੋਈ ਵਪਾਰ ਦਾ ਕੰਮ ਨਹੀਂ ਜੇ। ਬਾਕੀ ਕੋਈ ਵੀ ਭਰਾ ਝੋਟੀ ਵੇਖ ਕੇ ਤੇ ਫਿਰ ਮੁੱਲ ਲਾਵੇ। ਅਜੇ ਦਿਨ ਦਸ ਖੜੂਗੀ, ਦਸਾਂ ਦਿਨਾਂ ਨੂੰ ਪੂਰੀ ਤਿਆਰ ਹੋ ਜੂਗੀ ਝੋਟੀ। ਬਾਕੀ ਚਲੋ ਮੁੱਲ ਮਾਲ ਇਹਦਾ ਪੁੱਛ ਲੈਂਦੇ ਆ ਕੀ ਹਿਸਾਬ ਕਿਤਾਬ ਆ। ਹਾਂਜੀ, ਕਿੰਨੇ ਦੀ ਕਰ ਦੇਣੀ ਫਿਰ ਇਹ?
ਜਾਇਜ਼ ਹੀ ਕਰ ਦੇਣੀ ਵੀਰ ਜੀ।
ਜੈ ਜੀ ਫੋਨ ਤੇ ਕਰਨਾ ਮੁੱਲ ਕੇ ਜਾਂ?
ਆ ਆ ਨਹੀਂ ਨਹੀਂ, ਫੋਨ ਤੇ ਕਰਾਂਗੇ ਵੀਰ।
ਹਾਂ ਫੋਨ ਤੇ ਚਲੋ ਜਾਇਜ਼ ਹੀ ਕਰਿਓ, ਦੂਰੋਂ ਨੇੜਿਓਂ ਜੇ ਕੋਈ ਭਰਾ ਕਰੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ ਵੀਰ ਜੀ, ਅਸੀਂ ਕਿਹੜੇ ਵਪਾਰੀ ਹਾਂ, ਅਸੀਂ ਤਾਂ ਜਾਇਜ਼ ਕਰ ਦੇਣੀ।
ਹਾਂ ਹਾਂ, ਮਾਣ ਤਾਣ ਕਰ ਦਿਓ।
ਬਿਲਕੁਲ ਬਿਲਕੁਲ ਵੀਰ ਜੀ।
ਬਾਕੀ ਚਲੋ ਝੋਟੀ 'ਚ ਕੋਈ ਸ਼ੱਕ ਨਹੀਂ ਜੇ, ਤੇ ਬਾਕੀ ਚਲੋ ਗੱਭਣ ਆ ਕੋਈ ਭਰਾ ਆਪ।
ਚਵਾ ਚੋ ਵਧੀਆ ਨਾ, ਅਜੇ ਦਸ ਦਿਨ ਲੈਂਦੀ ਹੈ।
ਹਾਂਜੀ ਹਾਂਜੀ ਪਾ ਹਾਂ ਦਸ ਦਿਨ ਦੀ ਕੱਚੀ ਹੈ, ਦਸਾਂ ਦਿਨਾਂ ਦੀ ਪੂਰੀ ਤਿਆਰ ਹੋ ਜੂਗੀ। ਬਾਕੀ ਚਲੋ ਭਰਾ ਆਪਣੀ ਗੱਭਣ ਆ, ਪਾਸ ਪੂਸ ਕਰਕੇ ਆ ਤਸੱਲੀ ਕਰਕੇ ਮੇਰਾ ਭਰਾ ਖਰੀਦਿਓ। ਠੀਕ ਹੈ ਜੀ।